ਉਹ ਤਾਂ ਟੂਟੀ ਬਣਾ
ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਾਛੀਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਬਿਲਕੁਲ ਖੇਮਕਰਨ ਦੇ ਨਾਲ ਲੱਗਦਾ ਪਿੰਡ ਆ ਦੋਸਤੋ ਮਾਛੀਕੇ, ਰਤੋਂ ਕੇ ਤੂਤ ਭੰਗਾਲਾ, ਕੋਟ ਬੁੱਢਾ ਜਿਹੜਾ ਦੋਸਤੋ ਬਿਲਕੁਲ ਇੱਕੋ ਰੋਡ ਦੇ ਉੱਪਰ ਪਿੰਡ ਆ। ਜੇਕਰ ਪੱਟੀ ਮੋੜ ਤੋਂ ਆਪਾਂ ਆ ਰਹੇ ਹਾਂ, ਜੇਕਰ ਦੋਸਤੋ ਆਪਾਂ ਪੱਟੀ ਮੋੜ ਤੋਂ ਬਰਨਾਲਾ, ਘਰਿਆਲਾ ਤੇ ਬਿਲਕੁਲ ਜਿਹੜਾ ਦੋਸਤੋ ਇਹ ਵੀ ਰੋਡ ਆ ਰਹੇ ਆ ਸਿੱਧਾ ਖੇਮਕਰਨ ਰਸਤਾ ਵੀ ਤੁਸੀਂ ਆ ਸਕਦੇ ਹੋ। ਪਿੰਡ ਮਾਛੀਕੇ ਵਿਜ਼ਿਟ ਕਰਨੀ ਆ, ਬਾਈ ਰਾਜਪਾਲ ਸਿੰਘ ਰਾਜੂ ਵੀਰ ਓਨਰ ਆ। ਨੰਬਰ ਹਰ ਵਾਰ ਦੀ ਤਰ੍ਹਾਂ ਬਿਲਕੁਲ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਅੱਜ ਦੋਸਤੋ ਵੀਰ ਦੇ ਕੋਲ ਘੱਟੋ ਘੱਟ ਵੀ ਚਾਰ ਵਹਿੜਾਂ ਵਿਕਾਊ ਆ, ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ ਤਕਰੀਬਨ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਵਿਖਾ ਦਾਂਗੇ ਤੇ ਦੋ ਗੱਭਣ ਹੈਗੀਆਂ ਨੇ ਬਿਲਕੁਲ ਤਿਆਰ ਨੇ, ਤੇ ਦੋ ਵਹਿੜਾਂ ਦੋਸਤੋ, ਤਿੰਨ ਵਹਿੜਾਂ ਹਜੇ ਆਉਂਦੀਆਂ ਪਈਆਂ ਨੇ, ਠੀਕ ਹੈ ਜੀ, ਹਜੇ ਪਹੁੰਚ ਨਹੀਂ ਹੋਈ ਸੀ ਘਰੇ। ਫਿਲਹਾਲ ਇੱਕ ਵੇਰਵਾ ਪਾ ਦਿੰਦੇ ਆ, ਸੋ ਕਿਸੇ ਵੀ ਵੀਰ ਨੇ ਉਹ ਵੀ ਵਹਿੜਾਂ ਦੇਖਣੀਆਂ, ਤੁਸੀਂ ਖਾਸ ਤੌਰ ਤੇ ਤੁਸੀਂ ਵੀਡੀਓ ਜਿਹੜੀ ਆ ਮੰਗਾ ਸਕਦੇ ਹੋ, ਵੀਡੀਓ ਕਾਲ ਕਰਕੇ ਵੀ ਦੇਖ ਸਕਦੇ ਹੋ। ਕੋਈ ਦੋ ਘੰਟੇ, ਡੇਢ ਦੋ ਘੰਟੇ ਤੱਕ ਜਿਹੜੀ ਘਰ ਵਿਜ਼ਿਟ ਹੋ ਜੂਗੀ, ਪਹੁੰਚ ਹੋ ਜਾਏਗੀ ਉਹਨਾਂ ਵਹਿੜਾਂ ਦੀ। ਤੇ ਅੱਜ ਵੀਡੀਓ ਆਪਾਂ ਦੋਸਤੋ ਸੱਤ ਜੂਨ ਨੂੰ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਗਿਆਰਾਂ ਵਜੇ ਮਾਰਨਿੰਗ ਦਾ ਟਾਈਮ ਹੈਗਾ। ਤੇ ਦੋ ਵਹਿੜਾਂ ਜਿਹੜੀਆਂ ਖਾਸ ਤੌਰ ਤੇ ਸੂਈਆਂ, ਇਹਨਾਂ ਦੀ ਚੁਆਈ ਆਪਾਂ ਧਾਰਾਂ ਮਾਰ ਕੇ, ਕੋਈ ਦਸ ਦਸ ਵੀਹ ਵੀਹ ਧਾਰਾਂ ਮਾਰ ਕੇ ਤਸੱਲੀ ਨਾਲ ਇਸ ਵੀਡੀਓ ਦੇ ਵਿੱਚ ਦਿਖਾ ਦਾਂਗੇ, ਠੀਕ ਆ। ਪਸ਼ੂ ਜਿਹੜੇ ਜਿਹੜੇ ਦੋਸਤੋ ਆਲਮੋਸਟ ਜਿੰਨੇ ਵੀ ਹੋਣਗੇ ਸਾਫ਼ ਸੁਥਰੇ ਹੋਣਗੇ, ਪਰ ਇੱਕ ਰਿਕੁਐਸਟ ਫਸਟਲੀ ਇਹ ਵੀ ਹੁੰਦੀ ਹੈ ਵੀ ਆਪਦੀ ਘਰ ਵਿਜ਼ਿਟ ਕਰਕੇ ਆ ਜਿਹੜੇ ਪਸ਼ੂ ਸੂਏ ਨੇ, ਚੁਆਈ ਇੱਕ ਟਾਈਮ ਦੋ ਟਾਈਮ ਕਰਕੇ ਨਰਕ ਪਰਖ ਆਪਣੀ ਤਸੱਲੀ ਨਾਲ ਕਰਕੇ ਫਿਰ ਪਸ਼ੂ ਖਰੀਦਿਆ ਜਾਵੇ। ਆਓ ਕਰਦੇ ਹਾਂ ਗੱਲਬਾਤ ਬਾਈ ਰਾਜਪਾਲ ਸਿੰਘ ਰਾਜੂ ਹੋਰਾਂ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਵਹਿੜਾਂ ਦੀ। ਸਭ ਤੋਂ ਪਹਿਲਾਂ ਵੀ ਰਾਜਪਾਲ ਰਾਜੂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਸਾਡੇ
ਹੋਰ ਕਾਇਮ ਹੈ? ਠੀਕ ਆ ਭਰਾ,
ਘਰੇ ਆਉਣ ਦਾ।
ਹੋਰ ਠੀਕ ਠਾਕ ਜੀ?
ਠੀਕ ਠਾਕ ਜੀ, ਚੜ੍ਹਦੀ ਕਲਾ ਜੀ।
ਅੱਛਾ ਰਾਜਪਾਲ ਬਾਈ, ਅੱਜ ਚਾਰ ਵਹਿੜਾਂ ਤਾਂ ਫਿਲਹਾਲ ਹੁਣ ਮੌਕੇ ਤੇ ਮੌਜੂਦ ਆ, ਤੇ ਦੋ ਤਿੰਨ ਵਹਿੜਾਂ ਤੁਸੀਂ ਦੱਸਿਆ ਸੀ ਹਜੇ ਆਉਂਦੀਆਂ ਪਈਆਂ ਨੇ।
ਹਾਂਜੀ ਹਾਂਜੀ, ਮੌਕੇ 'ਤੇ ਮੌਜੂਦ ਹੈ। ਹਾਂਜੀ, ਆਉਣ ਡੀਆਂ ਉਹ। ਹਾਂਜੀ, ਉਹ ਘੰਟਾ ਡੇਢ ਘੰਟਾ ਲੱਗ ਜਾਣਾ ਹੈ।
ਠੀਕ, ਉਹਨਾਂ ਵਹਿੜਾਂ ਦੀ ਕੀ ਡਿਟੇਲ ਆ ਵੀ ਇੱਕ ਅੱਧੀ ਸੂਈ ਹੈ ਕਿ ਬਿਲਕੁਲ ਗੱਭਣ ਨਹੀਂ ਹੋ ਗਈ?
ਭਾਜੀ ਇੱਕ ਆ ਤੇ ਗੱਭਣ ਆ, ਡੱਬੀ ਵੈੜ ਆ, ਡੱਬਾ ਰੰਗ ਆ ਉਹਦਾ, ਦੋ ਤਿੰਨ ਦਿਨ ਲੈਂਦੀ ਆ।
ਅੱਛਾ। ਹੂੰ ਹੂੰ
ਇੱਕ ਵੈੜ ਆ, ਸੂਈ ਆ ਰਾਤ ਦੀ ਉਹ, ਤੇ ਪਰ ਸੁੰਦਿਆਂ ਸਾਰ ਉਹਦਾ ਬੱਚਾ ਮਰ ਗਿਆ ਸੀ।
ਠੀਕ ਹੈ ਜੀ। ਅੱਛਾ, ਕੱਲ੍ਹ ਹੀ ਰਾਤ ਹੀ ਸੂਈ?
ਰਾਤੀ ਸੂਈ ਆ, ਰਾਤ ਤਕਰੀਬਨ ਦਸ ਗਿਆਰਾਂ ਵਜੇ ਰਾਤ ਸੂਈ ਆ।
ਠੀਕ ਹੈ।
ਜ਼ੋਰ ਜ਼ਾਰ ਵੀ ਪਾਤੀ ਆ ਤੇ ਬੱਚਾ ਮਰਿਆ ਨਾ ਨਾਲ ਹੀ ਭੇਜਤਾ ਆ ਵੀ ਬੇਸ਼ੱਕ ਭਾਵੇਂ ਤੁਸੀਂ ਵੀਡੀਓ ਵੀ ਇਹਦੀ ਬਣਾ ਲਿਆ ਜੋ।
ਅੱਛਾ ਅੱਛਾ ਅੱਛਾ, ਚਲੋ ਵੀਡੀਓ ਕਾਲ ਤੇ ਵੀ ਕੋਈ ਵੇਖ ਸਕਦਾ।
ਹਾਂਜੀ, ਵੇਖ ਸਕਦਾ ਆ।
ਤੇ ਕਿੰਨੇ ਮਿਲਕ ਕਪੈਸਿਟੀ ਵਾਲੀਆਂ ਹੋਣਗੀਆਂ ਉਹ,
ਭਾਜੀ ਉਹ ਹੈਗੀਆਂ ਪੰਦਰਾਂ ਸੋਲਾਂ ਸੋਲਾਂ ਲੀਟਰ ਵਾਲੀਆਂ।
ਤੇ ਕਿੰਨਾ ਮੁੱਲ ਭਾਅ ਪੜਤਾ ਕਿੰਨਾ ਰਹੂਗਾ, ਕੀ ਡਿਮਾਂਡ ਰਹੇਗੀ ਉਹਨਾਂ ਦੀ?
ਭਾਜੀ ਜਿਹੜੀ ਬੱਚਾ ਮਰ ਗਿਆ ਨਾ ਰਾਤੀ ਗਾਂ ਦਾ, ਉਹ ਉੱਦਾਂ ਦੇ ਆਪਾਂ ਵੇਚਣੀ ਸੀ ਚਾਲੀ ਬਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ,
ਚਲੋ ਬੱਚੇ ਦਾ ਕਾਰਨ ਆਪਾਂ ਲੈਸ ਕਰ ਦਾਂਗੇ, ਸੈਂਤੀ ਹਜ਼ਾਰ ਦੀ ਦੇ ਦਾਂਗੇ।
ਸੈਂਤੀ ਹਜ਼ਾਰ ਦੀ।
ਹਾਂਜੀ, ਸੈਂਤੀ ਹਜ਼ਾਰ ਦੀ ਬੱਚਾ।
ਬੱਚਾ ਮਰਿਆ ਸੈਂਤੀ ਹਜ਼ਾਰ ਦੀ। ਬੌਲਾ ਮਤਲਬ ਹੋਊਗਾ ਕਿੰਨਾ ਕੁ ਹੋਊਗਾ ਬੌਲਾ?
ਹਾਂਜੀ ਹਾਂਜੀ,
ਕੋਈ ਇੱਕ ਤਾਂ ਇੱਕ ਅੱਧਾ ਡੰਗ ਦੀ ਚਵਾਈ ਅੱਜ ਮਾਰਨਿੰਗ ਚਵਾਈ ਹੋਈ ਆ, ਹਾਂ, ਮਤਲਬ ਕਿ ਬਾਰਾਂ ਕੁ ਲੀਟਰ ਵਾਲੀ ਹੈਗੀ ਹੋਊਗੀ ਕਿ ਜ਼ਿਆਦਾ ਉੱਪਰ ਦੁੱਧ?
ਬੋਲਾ ਇੱਕ ਹੀ ਦਿਨੇ ਅੱਜ ਉਹਨਾਂ ਚੋ ਕੇ ਹੁਣ ਲੱਦੀ ਆ ਉਹਨਾਂ ਮਾਰਨਿੰਗ, ਯਾਨੀ ਕਿ ਚਾਰ ਕੁ ਲੀਟਰ ਕਹਿੰਦੇ ਸੀ ਚੋਇਆ ਬੋਲਾ ਇਹ। ਜ਼ਿਆਦੇ ਵਾਲੀ ਚੌਦਾਂ ਪੰਦਰਾਂ ਲੀਟਰ ਵਾਲੀ ਆ। ਫਿਰ ਥਣ ਬੜਾ ਵੈੜ ਨੂੰ ਲੱਗਾ, ਜਿਹੜਾ ਥਣ ਮੱਝਾਂ ਵਰਗਾ ਲੱਗਾ।
ਅੱਛਾ, ਫਿਰ ਡੱਬੀ ਹੋਵੇਗੀ ਨਾ ਜੀ ਇਹ ਕਾਲੀ ਵਹਿੜ?
ਇਹ ਨਹੀਂ, ਇਹ ਕਾਲੀ ਆ ਤੇ ਡੱਬੀ ਵੈੜ ਗੱਭਣ ਆ ਜੀ, ਉਹ ਦਿਨ ਲੈਂਦੀ ਆ ਜੀ ਦੋ ਚਾਰ।
ਠੀਕ ਆ। ਸੋ ਦੋਸਤੋ ਇਹ ਵੇਰਵਾ ਪਾ ਦਿੱਤਾ, ਜਿਹੜੀਆਂ ਵਹਿੜਾਂ ਆ ਰਹੀਆਂ ਨੇ ਇਹਨਾਂ ਬਾਰੇ ਵੀ ਤੁਸੀਂ ਗੱਲਬਾਤ ਕਰ ਲਿਓ, ਜਿਹੜੀਆਂ ਹੁਣ ਦਿਖਾ ਦੇਣੀਆਂ ਨੇ ਆਪਾਂ ਤਸੱਲੀ ਦੇ ਨਾਲ।
ਇਹ ਤੁਸੀਂ ਵੇਖ ਕੇ ਜਿਹੜੀ ਸਾਈ ਬਿਆਨਾ ਆਪਣਾ ਕਰਕੇ ਖਰੀਦ ਕਰ ਸਕਦੇ ਹੋ। ਰਾਜਪਾਲ ਭਾਈ ਕਰੀਏ ਸਟਾਰਟ, ਆਜੋ ਪਹਿਲੇ ਨੰਬਰ ਤੋਂ ਇੱਥੋਂ ਹੀ ਕਰ ਲਈਏ।
ਹਾਂਜੀ ਹਾਂਜੀ ਭਾਜੀ, ਇਹ ਵੱਛੀ ਸੂਈ ਆ, ਅੱਜ ਇਹਨੂੰ ਤੀਜਾ ਦਿਨ ਹੋ ਗਿਆ ਹੈ।
ਅੱਛਾ ਜੀ, ਅੱਜ ਤੀਜਾ ਦਿਨ ਆ, ਸੂਈ ਆ।
ਹਾਂਜੀ, ਪਰਸੋਂ ਰਾਤ ਦੀ ਸੂਈ ਆ ਤੇ ਵੱਛੀ ਇਹਦੇ ਮਗਰ ਆ, ਪਿੱਛੇ ਆਵੇ।
ਹਾਂਜੀ, ਵੱਛੀ ਥੱਲੇ ਬੱਚਾ, ਵੱਛੀ ਆ ਦੋਸਤੋ, ਸੂਆ ਦੂਜਾ ਜੀ, ਠੀਕ ਆ, ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਦੂਜਾ ਸੂਆ, ਦੂਜਾ ਸੂਆ ਕ੍ਰੋਸ ਆ ਭਾਜੀ।
ਜਿਵੇਂ ਆਪਾਂ ਸਾਹੀਵਾਲ, ਸੌਰੀ ਆਪਣਾ ਜਰਸੀ ਤੇ ਐਚ ਐਫ ਦਾ ਕ੍ਰੋਸ ਆਪਾਂ ਕਹਿ ਦਿੰਦੇ ਆ ਵੀ ਉਸ ਅੰਗ ਦੇ ਵਿੱਚ ਜਿਹੜੀ ਇਹ ਵੈੜ ਹੈਗੀ ਆ, ਠੀਕ ਆ।
ਹਾਂਜੀ ਹਾਂਜੀ
ਤੇ ਦੂਜਾ ਸੂਆ ਤੇ ਅੱਜ ਤੀਜਾ ਦਿਨ ਹੋ ਗਿਆ ਸੂਈ ਨੂੰ, ਤੇ ਥੱਲੇ ਬੱਚਾ ਵੀ ਵੱਛੀ ਹੈ।
ਹਾਂਜੀ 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 ਹਾਂਜੀ
ਆਹ ਥਣ ਲੇਵਾ ਜੀ, ਬਿਲਕੁਲ ਮੋਟਾ ਗੋਲ ਥਣ ਆ ਦੋਸਤੋ, ਤੇ ਆਹ ਤੁਸੀਂ ਵੇਖ ਸਕਦੇ ਹੋ, ਠੀਕ ਆ। ਅੱਛਾ ਵੀਰ ਜੀ, ਹੁਣ ਬੌਲੇ ਦੇ ਵਿੱਚ ਘੱਟੋ ਘੱਟ ਦੋ ਤਿੰਨ ਡੰਗ ਤੁਸੀਂ ਚਵਾਈ ਕਰ ਲਈ ਹੋਵੇਗੀ, ਦੋ ਕੁ ਡੰਗ ਕੀਤੀ ਹੈ?
ਅਹ ਭਾਜੀ ਦੋ ਡੰਗੀ ਹੋਈ ਆ, ਰਾਤੀ ਚੋਈ ਆ ਤੇ ਜਾਂ ਅੱਜ ਦਿਨੇ ਚੋਈ ਆ।
ਅੱਛਾ, ਤੇ ਕਿੰਨਾ ਬੌਲਾ ਹੁਣ ਆਪਣੇ ਸਾਹਮਣੇ ਆਏ ਜੋ?
ਬੋਲਾ ਭਾਜੀ ਚੌਦਾਂ ਕੁ ਲੀਟਰ ਹੈਗਾ, ਉੱਦਾਂ ਪੰਦਰਾਂ ਸੋਲਾਂ ਲੀਟਰ, ਤੁਸੀਂ ਚੌਦਾਂ ਕਿਲੋ ਮੰਨ ਕੇ ਚੱਲੋ।
ਚੌਦਾਂ ਲੀਟਰ। ਠੀਕ ਹੈ ਜੀ, ਚੌਦਾਂ ਲੀਟਰ।
ਬਾਕੀ ਇਹ ਵੀ ਆਪਾਂ ਨੂੰ ਵੀਹ ਲੀਟਰ ਦੀ ਗਾਰੰਟੀ ਦੀ ਆਈ, ਆਪਾਂ ਅਠਾਰਾਂ ਦੱਸਾਂਗੇ।
ਚਵਾਈ ਚੰਗੀ ਸਾਫ਼ ਨਿਕਲੀ?
ਹਾਂ, ਚੁਆਈ ਇੱਕ ਨੰਬਰ ਦੀ ਹੈ, ਕੋਈ ਭੂਰ ਛੱਟਾ ਨਹੀਂ ਹੈਗਾ, ਕੋਈ ਵੀਰ ਭਰਾ ਆਪਣੀ ਗਰੰਟੀ ਤੇ ਵੀ ਖੜ ਸਕਦਾ ਇਹਨੂੰ।
ਠੀਕ ਆ। ਹਾਂਜੀ, ਮਤਲਬ ਕਿ ਜੇ ਕਿਸੇ ਕਿਸਾਨ ਵੀਰ ਨੇ ਘਰੇ ਚੋਣ ਵਾਸਤੇ ਲੈਣੀ, ਕੋਈ ਲਾਂਭੇ ਵਾਲੀ ਗੱਲ ਤੇ ਨਹੀਂ ਹੈ।
ਹਾਂ, ਕੋਈ ਲਾਮੇ ਵਾਲੀ ਗੱਲ ਨਹੀਂ, ਮੱਝਾਂ ਵਰਗੀ ਇਹ ਵੀ।
ਠੀਕ ਆ ਜੀ, ਠੀਕ ਆ। ਦਿਖਾਈਏ, ਖੋਲੋ ਜੀ, ਖੋਲ ਦੋ, ਦਿਖਾ ਦਈਏ।
ਹੋਰ
ਕੱਦ ਕਾਠੀ ਜਿਹੜਾ ਦੋਸਤੋ ਬਿਲਕੁਲ ਮੀਡੀਅਮ ਦਰਮਿਆਨਾ ਕੱਦ ਤੋਂ ਜਿਹੜੀ ਪਲੱਸ ਮੀਡੀਅਮ ਤੋਂ ਹਾਈਟ ਹੈਗੀ ਆ, ਠੀਕ ਆ। ਰਲਦਾ ਮਿਲਦਾ ਕੱਦ ਆ ਵੀ ਮੋਸਟਲੀ ਆਪਾਂ ਵਹਿੜਾਂ ਜਿਹੜੀਆਂ ਵੇਖਦੇ ਆ ਮੀਡੀਅਮ ਹਾਈਟ ਦੇ ਵਿੱਚ, ਤੇ ਇਸ ਕੈਟਾਗਰੀ ਦੀ ਤੁਸੀਂ ਵਹਿੜ ਨੂੰ ਮੰਨ ਸਕਦੇ ਹੋ।
ਨਹੀਂ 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 ਉਹ ਪਰੇ ਬੁੱਢੀ ਉੱਧਰ
ਤੇ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਜਿਹੜਾ ਦੋਸਤੋ ਹੁਣ ਬੌਲੇ ਦੇ ਵਿੱਚ ਆ। ਬਾਕੀ ਥਣ ਭਾਂਡਾ ਬਿਲਕੁਲ ਸਾਫ਼। ਆਹ ਦੇਖੋ, ਆਹ ਮੂੰਹ ਮੱਥਾ, ਆਹ ਫੇਸ ਕੁਆਲਿਟੀ ਹੈ ਜੀ। ਅੱਜ ਤਿੰਨ ਦਿਨਾਂ ਦੀ ਸੂਈ ਆ ਦੋਸਤੋ, ਤੇ ਬੌਲਾ ਤੁਸੀਂ ਜਿਹੜਾ ਤੇਰਾਂ ਚੌਦਾਂ ਲੀਟਰ ਵੀਰਾਂ ਦਾ ਵੀ ਬੌਲਾ ਕਾਊਂਟ ਕਰ ਸਕਦੇ ਹੋ। ਚੱਲ ਆਇਓ ਜੀ, ਮੋੜ ਦਿਓ। ਚਵਾਈ ਜਿਹੜੀ ਆ ਦੋ ਡੰਗ ਕੋਈ ਵੀਰ ਆਣ ਕੇ ਕਰ ਲੇ, ਤਸੱਲੀ ਤੁਸੀਂ ਕਰਨੀ ਆ। ਬਾਕੀ ਵਹਿੜ ਪੂਰੀ ਸਾਫ਼ ਸੁਥਰੀ ਆ, ਉੱਪਰੋਂ ਵੀ ਠੀਕ ਆ, ਪੂਰੀ ਸਾਫ਼ ਆ, ਤੇ ਥੱਲਿਓਂ ਵੀ ਜਿਹੜਾ ਦੋਸਤੋ ਥਣ ਭਾਂਡਾ ਵੀ ਚੰਗਾ।
ਮਾਰਦੀਆਂ ਧਾਰਾਂ ਭਾਜੀ ਇਹਦੀਆਂ ਕਿ ਇਕੱਠੀਆਂ ਮਾਰਦਾ?
ਕੋਈ ਨਹੀਂ, ਬਾਅਦ ਵਿੱਚ ਆਪਾਂ ਧਾਰਾ ਮਾਰ ਦਾਂਗੇ ਜੀ। ਜਿਹੜੇ ਪਸ਼ੂ ਦੋਸਤੋ ਸੂਏ ਸਵਾਏ ਨੇ, ਤੁਸੀਂ ਲਾਸਟ ਦੇ ਵਿੱਚ ਜ਼ਰੂਰ ਦੇਖ ਲਿਓ। ਇਹਨਾਂ ਦੋ ਵੈੜਾਂ ਦੀਆਂ ਕੋਈ ਦਸ ਦਸ ਵੀਹ ਵੀਹ ਧਾਰਾਂ ਮਾਰ ਕੇ ਆਪਾਂ ਚੈੱਕ ਜ਼ਰੂਰ ਕਰਾਵਾਂਗੇ, ਠੀਕ ਹੈ ਜੀ, ਤਸੱਲੀ ਦੇ ਨਾਲ,
ਪੀੜੀ ਕਰਦੇ, ਪੀੜੀ ਖਿੱਚਦੇ ਹੋਰ ਮੈਂ ਖਿੱਚਦੇ ਖਿੱਚਦੇ ਪੀੜੀ ਕਰਦੇ।
ਠੀਕ ਹੈ। ਤੇ ਰਾਜਪਾਲ ਬਾਈ ਜੀ, ਕਿੰਨੀ ਕੁ ਡਿਮਾਂਡ ਫਿਰ ਇਸ ਵੈੜ ਦਾ ਲੈਣ ਦੇਣ ਕੀ ਆ?
ਹਾਂ, ਲੈਣ ਦੇਣ ਭਾਜੀ ਤੁਹਾਨੂੰ ਪਤਾ ਵੀਹ ਲੀਟਰ ਵਾਲੀ ਗਾਂ ਜਿਹੜੀ ਸੱਠ ਪੈਂਹਠ ਹਜ਼ਾਰ ਤੋਂ ਘੱਟ ਨਹੀਂ ਆਉਂਦੀ, ਪਰ ਆਪਣਾ ਇੰਨਾ ਮੁੱਲ ਨਹੀਂ ਹੁੰਦਾ, ਆਪਾਂ ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਹਾਂ, ਅੜਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ।
ਠੀਕ ਹੈ ਵੀਰ, ਅੜਤਾਲੀ ਹਜ਼ਾਰ ਦੀ ਭਰਾਵੋ ਜਿਹੜੀ ਇਹ ਵੈੜ ਵੀਰਾਂ ਦਾ ਵੀ ਦੇ ਲਿਆ ਕਰਾਂਗੇ, ਠੀਕ ਹੈ। ਤੇ ਆਹ ਜਿਹੜਾ ਬਹਿਣੀ ਬੂਣੀ ਤੇ ਤੁਸੀਂ ਥਣ ਥੁਣਾ ਤਸੱਲੀ ਨਾਲ ਦੇਖ ਲਓ,
ਬਾਕੀ ਠੰਡੀ ਠੰਡੀ ਬੜੀ, ਭਾਵੇਂ ਵੰਗਾ ਵੀ ਨਾ ਪਾਓ, ਉਦਾਂ ਹੀ ਬਿਨ ਵੰਗੇ ਤੋਂ ਹੀ ਬਹਿ ਜਾਓ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਜੀ।
ਠੀਕ ਹੈ ਭਰਾ ਜੀ, ਅੜਤਾਲੀ ਹਜ਼ਾਰ ਦੀ ਹੋ ਜੂਗੀ ਇਹ। ਇਸ ਤੋਂ ਬਾਅਦ ਅੱਗੇ ਸੈਕਿੰਡ ਨੰਬਰ ਤੇ ਜਿਹੜੀ ਦੋਸਤੋ ਤੁਹਾਨੂੰ ਵਹਿੜ ਦਿਖਾਉਣੀ ਆ, ਇਹ ਵੀ ਤਕਰੀਬਨ ਸੂਈ ਸਵਾਈ ਹੈ, ਠੀਕ ਆ।
ਹਾਂਜੀ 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 ਭਾਜੀ, ਉਹ ਵੀ ਸੂਈ ਹੈ। ਹਾਂਜੀ ਹਾਂਜੀ।
ਆਹ ਦੇਖੋ, ਉਹ ਆ ਦੂਜੇ ਨੰਬਰ ਤੇ ਜਿਹੜੀ ਇਹ ਵਹਿੜ ਆ ਗਈ ਆ। ਰਾਜਪਾਲ ਬਾਈ, ਸੂਆ ਕਿੰਨਵਾਂ ਸੂਈ ਹੈ?
ਸੂਆ ਭਾਜੀ ਇਹ ਦੂਜਾ ਹੀ ਦੱਸਿਆ ਤੁਸੀਂ, ਤੀਜਾ ਲਾ ਲਓ।
ਅੱਛਾ ਜੀ, ਦੂਜਾ।
ਬਾਕੀ ਉਹ ਤੇ ਬੜੀ ਆਪਾਂ ਨੂੰ ਗਰੰਟੀ ਦਿੰਦੇ ਵੀ ਦੂਜੇ ਸੂਏ ਆ।
ਹਾਂ, ਦੂਜਾ ਸੂਆ ਜਿਹੜਾ ਦੋਸਤੋ ਅੱਗੋਂ ਜਿੱਥੋਂ ਖਰੀਦੀ ਹੈ ਉਹਨਾਂ ਘਰ ਵਾਲਿਆਂ ਦੂਜਾ ਸੂਆ ਕਿਹਾ, ਪਰ ਕੋਈ ਵੀ ਅੱਗੇ ਤੀਜਾ ਮੰਨ ਕੇ ਤੁਸੀਂ ਜਿਹੜੀ ਇਹ ਵਹਿੜ ਖਰੀਦ ਸਕਦੇ ਹੋ।
ਹਾਂਜੀ
ਆਹ ਮੂੰਹ ਮੱਥੇ ਤੋਂ ਆ, ਠੀਕ ਹੈ ਜੀ। ਤੇ ਆਹ ਜਿਹੜਾ ਬਹਿਣੀ ਤੋਂ ਥਣ ਹੈਗੇ, ਉਲਟ ਬਹਿਣੀ ਤੋਂ, ਠੀਕ ਹੈ। ਤਾਂ ਦਿਨ ਕਿੰਨੇ ਬਾਈ ਹੋ ਗਏ ਨੇ ਸੂਈ ਨੂੰ?
ਭਾਜੀ, ਇਹ ਵੀ ਤੀਜਾ ਚੌਥਾ ਦਿਨ ਹੀ ਹੈ ਇਹਨੂੰ ਵੀ, ਬੌਲੇ ਜੀ ਅਜੇ ਵੀ।
ਅੱਜ ਤੀਜਾ ਚੌਥਾ ਦਿਨ ਆ।
ਹਾਂਜੀ ਹਾਂਜੀ, ਤੀਜਾ ਦਿਨ ਹੋਣਾ ਇਹਨੂੰ। ਨਾੜੂ ਅਜੇ ਨਾਲ ਇਹਨਾਂ ਦੇ, ਇੱਧਰ ਦੇਖੋ ਬੱਚੇ ਦੇ, ਉਹ ਨਾੜੂ ਥੱਲੇ ਨਾਲ ਹੈ।
ਹਾਂ ਬਿਲਕੁਲ, ਆਹ ਬੱਚਾ ਇਹਦਾ,
ਹਾਂਜੀ, ਇਹ ਬੱਚਾ ਉਹ ਨਾੜੂ ਹੈਗਾ ਜੀ।
ਆਹ ਵੇਖੋ, ਠੀਕ ਹੈ। ਮਗਰ ਵੱਛੀ ਇਹਦੇ ਵੀ ਦੋ ਮਗਰ ਵੱਛੀਆਂ, ਠੀਕ ਹੈ, ਬਿਲਕੁਲ।
ਹਾਂਜੀ ਹਾਂਜੀ, ਬੱਚੀ ਹੈ। ਹਾਂਜੀ, ਦੋਵੇਂ ਹੀਰਾ ਹੈ।
ਲਓ ਵੀ ਭਰਾਵੋ, ਤੇ ਕੱਦ ਤਕਰੀਬਨ ਗੇਟ ਉੱਚਾ ਪਹਿਲੀ ਵੈੜ ਨਾਲੋਂ, ਫੁੱਲ ਵੱਡੀ ਹਾਈਟ ਦੇ ਵਿੱਚ ਆ, ਕੱਦ ਕਾਠੀ ਵੱਡਾ।
ਹਾਂਜੀ ਹਾਂਜੀ।
ਤੇ ਹੁਣ ਬੌਲਾ ਫਿਰ ਕਿੰਨਾ ਜੀ?
ਬੋਲਾ ਭਾਜੀ ਇਹਦੇ ਥੱਲੇ ਸਤਾਰਾਂ ਕੁ ਲੀਟਰ ਹੈਗਾ।
ਅੱਛਾ ਜੀ, ਸਤਾਰਾਂ ਲੀਟਰ।
ਹਾਂਜੀ, ਸਤਾਰਾਂ ਲੀਟਰ ਹੈਗਾ ਇਹਦੇ ਥੱਲੇ।
ਠੀਕ ਹੈ ਜੀ,
ਬਾਕੀ ਤੁਸੀਂ ਸੋਲਾਂ ਲੀਟਰ ਮੰਨ ਕੇ ਚੱਲੋ, ਲੀਟਰ ਘੱਟ ਹੀ ਕਿਲੋ।
ਠੀਕ ਹੈ ਭਰਾ। ਸੋਲਾਂ ਲੀਟਰ ਬੌਲੇ ਦੇ ਵਿੱਚ ਹੁਣ ਚੱਲਦੀ ਪਈ ਹੈ, ਠੀਕ ਆ। ਖੋਲ ਕੇ ਦਿਖਾ ਦਿੰਦੇ ਆਪਾਂ ਤੁਹਾਨੂੰ, ਠੀਕ ਹੈ ਜੀ, ਤੋੜ ਕੇ ਦਿਖਾਉਣੇ ਆ। ਤੇ ਕੱਦ ਪੂਰਾ ਵੱਡਾ, ਠੀਕ ਹੈ ਜੀ, ਉੱਚੇ ਕੱਦ ਕਾਠ ਦੇ ਵਿੱਚ ਆ ਤੇ ਤਾਜ਼ੀ ਸੂਈ ਆ, ਬਰਾਬਰ ਦੇ ਦਿਨ ਤੁਸੀਂ ਦੋਵਾਂ ਦੇ ਨੋਟ ਕਰ ਸਕਦੇ ਹੋ।
ਇਹ ਨਾ ਭਾਜੀ ਰਾਤ ਵਹਿੜਾਂ ਅਜੇ ਲੇਟ ਆਈਆਂ ਏ, ਗਿਆਰਾਂ ਬਾਰਾਂ ਵਜੇ ਤਕਰੀਬਨ ਰਾਤੀ ਆਈਆਂ ਏ, ਤੇ ਯਾਨੀ ਕਿ ਅੱਠ ਨੌ ਘੰਟੇ ਅਜੇ ਆਈਆਂ ਨੂੰ ਹੋਏ ਆ, ਤੇ ਅਜੇ ਭੁੱਖੀਆਂ ਭੱਖੀਆਂ ਵਹਿੜਾਂ ਨੇ ਆ ਕੇ ਜੀ ਜੂ ਨਹੀਂ ਲਾਇਆ ਅਜੇ ਨਾ, ਸਫ਼ਰ ਚ ਆਈਆਂ ਏ ਹਨਾ, ਅਜੇ ਭਲਕ ਨੂੰ ਵਹਿੜਾਂ ਕੁਝ ਹੋਰ ਦਿਸਣਗੀਆਂ।
ਹਾਂ ਹਾਂ, ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਉਹ ਸਫ਼ਰ ਦਾ ਬੜਾ ਹੋ ਜਾਂਦਾ ਜੀ। ਹਾਂ ਬਿਲਕੁਲ, ਸਫ਼ਰ ਦਾ ਹੁੰਦਾ ਜੀ, ਬਿਲਕੁਲ ਬਿਲਕੁਲ। ਬਾਕੀ ਥਣ ਥੁਣ ਜਿਹੜੇ ਦੋਸਤੋ ਬਿਲਕੁਲ ਆਪਾਂ ਕਹਿ ਦਿੰਦੇ ਵੀ ਐ ਨੋਕ ਵਾਲਾ ਥਣ ਤੇ ਬਿਲਕੁਲ ਵਿੱਥਾਂ ਵਿਰਲਾ ਕਹਿੰਦੇ ਆ ਵੀ ਜਿਵੇਂ ਕੋਈ ਚਾਰ ਚਾਰ ਪੰਜ ਪੰਜ ਛੇ ਛੇ ਇੰਚ ਦੀਆਂ ਜਿਹੜੇ ਗੈਪ ਅੰਤਰ ਹੈਗੇ ਆ, ਠੀਕ ਆ। ਹਾਈਟ ਕੱਦ ਪੂਰੀ ਉੱਚੀ ਆ, ਫੁੱਲ ਵੱਡੀ ਹਾਈਟ ਦੀ ਜਿਹੜੀ ਇਹ ਵੈੜ ਆ। ਸੂਆ ਤੁਸੀਂ ਤੀਜਾ ਮੰਨ ਸਕਦੇ ਆ, ਆਪਦੀ ਸਮਝ ਦੇ ਅਨੁਸਾਰ ਕੋਈ ਵੀਰ ਦੂਜਾ ਸੂਆ ਮੰਨ ਸਕਦਾ, ਠੀਕ ਆ। ਲੈ ਆਓ ਜੀ। ਤੇ ਥਣਾ ਥੁਣਾ ਦੀ ਜਿਹੜੀ ਦੋਸਤੋ ਵੈੜ ਚੰਗੀ ਆ, ਠੀਕ ਆ, ਸਫਾਈ ਸਫੂਈ ਪੂਰੀ ਆ, ਅਡਰ ਕੁਆਲਿਟੀ ਚੰਗੀ ਆ। ਤੇ तीसरे ब्यांत में ब्याई हुई है, ठीक है। ते तीसरे ब्यांत में ब्याई है दोस्तों, इसके नीचे बछड़ी है, ठीक है।
ਇੱਥੇ ਰੱਖ ਆ ਇੱਧਰ ਹੀ ਆ ਬੱਚਾ ਹੀ ਇਹਦਾ ਚਾਚਾ।
ਉਹ ਨਹੀਂ, ਉਹ ਬਾਜੀ ਹੈ ਨਾ।
हाँ देखो, नीचे बछड़ी है, तीसरे ब्यांत में ब्याई है और तीन दिन की ब्याई है, ठीक है।
ਸੋ ਬਾਕੀ ਰਾਜਪਾਲ ਬਾਈ, ਚਵਾਈ ਇਹਦੀ ਵੀ ਕੀਤੀ ਹੈ ਤਸੱਲੀ ਦੇ ਨਾਲ,
ਹਾਂਜੀ ਹਾਂਜੀ, ਤਸੱਲੀ ਕੀਤੀ ਐ ਚਵਾਈ ਇਹਦੀ ਇੱਕ ਨੰਬਰ ਦੀ।
ਇੱਕ ਸਾਰ ਚੋਪ ਸਮਾ ਇੱਕ ਸਾਰ ਜੀ।
ਹਾਂਜੀ, ਇੱਕ ਸਾਰ ਕਿਤੇ ਭੋਰਾ ਜਿੰਨਾ ਵੀ ਨੁਕਸ ਨਹੀਂ ਹੈਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਪੂਰੀਆਂ ਜਿਹੜੀਆਂ ਦੋਸਤੋ ਸੀਲ ਸਲੱਗ ਵਹਿੜਾਂ ਨੇ।
ਹਾਂਜੀ ਹਾਂਜੀ
ਤੇ ਰਾਜਪਾਲ ਕਿੰਨੇ ਦੀ ਦੇ ਦੇਣੀ, ਕੀ ਲੈ ਦੇਂਦਾ ਫਿਰ?
ਭਾਜੀ, ਇਹ ਦੁੱਧ ਦੇ ਹਿਸਾਬ ਨਾਲ ਤੇ ਜਿਸ ਤਰ੍ਹਾਂ ਬਾਈ ਤੇਈ ਲੀਟਰ ਦੁੱਧ ਦੀ ਉਹਨਾਂ ਗਰੰਟੀ ਦਿੱਤੀ ਆ ਵੀ ਵੀਹ ਤੋਂ ਪਲੱਸ ਹੀ ਚੱਲੂਗੀ, ਫਿਰ ਤੇ ਪੈਂਹਠ ਹਜ਼ਾਰ ਦੀ ਸੱਤਰ ਦੀ ਹੈਗੀ ਆ, ਪਰ ਆਪਾਂ ਦੋ ਹਜ਼ਾਰ ਛੱਡ ਦਾਂਗੇ ਸੱਠ ਹਜ਼ਾਰ 'ਚ।
ਹੂੰ ਹੂੰ ਅਠਵੰਜਾ ਦੀ, ਅਠਵੰਜਾ ਦੀ, ਠੀਕ ਹੈ।
ਹਾਂਜੀ, ਅਠਵੰਜਾ ਦੀ ਦੇ ਦਾਂਗੇ। ਹਾਂਜੀ, ਹੋਰ ਵੀ ਮਾਣ ਤਾਣ ਕਰਾਂਗੇ, ਕੋਈ ਗੱਲ ਨਹੀਂ, ਹੋ ਜਾਏਗਾ, ਹੋ ਜਾਏਗਾ।
ਹੋਰ ਵੀ ਹੋ ਜਾਏਗਾ ਆ, ਜ਼ਰੂਰ ਕਰਨਾ ਹੈ ਜਿੰਨਾ ਵੀ ਹੋ ਸਕਦਾ, ਕਿਉਂਕਿ ਹੋ ਸਕਦਾ ਵੀ ਕਿਸੇ ਭੈਣ ਭਰਾ ਤੇ ਦੂਰ ਦਰਾਡੇ ਵਾਲੇ ਦੇ ਪਸੰਦ ਆ ਜੇ, ਤੇ ਕਿਉਂਕਿ ਉੱਪਰ।
ਹਾਂਜੀ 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 ਭਾਜਾ, ਤੁਹਾਨੂੰ ਭਾਜੀ ਪਤਾ ਅਜੇ ਮਾਰਨਿੰਗ ਦਾ ਟਾਈਮ ਹੈ ਸਵੇਰ ਦਾ, ਅਜੇ ਮੇਲਾ ਉਜੜਿਆ ਹੈ, ਸ਼ਾਮਾਂ ਨੂੰ ਐ ਪੂਰੀਆਂ ਥੱਲਿਓਂ ਵਹਿੜਾਂ ਅਜੇ ਜਗਣੀਆਂ, ਜਦੋਂ ਰੱਜੀਆਂ ਰੁੱਜੀਆਂ ਹੋਈਆਂ ਵਹਿੜਾਂ ਦੂਣੀਆਂ ਤੀਣੀਆਂ ਜਾਂ ਆਪਣੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ ਹਾਂ ਹਾਂ, ਸਾਰੀ ਦਿਹਾੜੀ ਮੇਲਾ ਬੰਨਿਆ ਜਾਣਾ ਪੂਰਾ ਇਹ ਤੇ।
ਹਾਂਜੀ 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 ਤੁਹਾਡੀ ਵੀਡੀਓ 'ਚ ਕੁਝ ਘੱਟ ਦਿਸਣੀਆਂ ਅੱਜ, ਤੇ ਜਦੋਂ ਮੇਰੇ ਤੋਂ ਕਿਸੇ ਨੇ ਵੀਡੀਓ ਪਵਾਈ ਨਾ ਸ਼ਾਮਾਂ ਨੂੰ ਫੇਰ ਤੇ ਵਹਿੜਾਂ ਜ਼ਿਆਦੀਆਂ ਦਿਸਣੀਆਂ।
ਹਾਂਜੀ ਹਾਂਜੀ ਹਾਂਜੀ। ਤੇ ਜਦੋਂ ਵੀਡੀਓ ਪੈ ਗਈ ਮੇਲਾ ਲੁੱਟਿਆ ਵੀ ਜਾਣਾ।
ਮੇਲਾ ਲੁੱਟਿਆ ਵੀ ਜਾਣਾ, ਕਿਉਂਕਿ ਆਪਣਾ ਮੁੱਲ ਹੀ ਉਸ ਹਿਸਾਬ ਨਾਲ ਹੁੰਦਾ ਵੀ ਜਿਹੜਾ ਘੰਟੇ ਦੋ ਹੀ ਲੱਗਦੇ ਆਪਣੇ ਮਾਲ ਨੂੰ।
ਬਿਲਕੁਲ ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ। ਵਹਿੜਾਂ ਚੰਗੀਆਂ ਨੇ ਭਰਾਵੋ, ਹਰ ਵਾਰ ਦੀ ਤਰ੍ਹਾਂ ਪਸ਼ੂ ਚੰਗੇ ਆ, ਆਪਦੀ ਨਰਕ ਪਰਖ ਤੁਸੀਂ ਕਰਨੀ ਆ। ਰਾਜਪਾਲ ਬਾਈ ਦਾ ਵਪਾਰ ਦਾ ਕੰਮ ਆ, ਪਸ਼ੂ ਆਪਦੀ ਸੋਚ ਸਮਝ ਨਾਲ ਜਿਹੜੇ ਲੈ ਕੇ ਆਇਆ, ਅੱਗੋਂ ਤਸੱਲੀ ਆਪ ਕਰਕੇ, ਠੀਕ ਆ। ਤੇ ਰਾਜਪਾਲ ਬਾਈ ਆ ਜਾਓ, ਆਹ ਤੀਜੇ ਨੰਬਰ ਤੇ ਆ ਗਈ ਇੱਕ ਆਪਣੇ ਕੋਲ, ਇਹ ਵਹਿੜ ਆ ਗਈ ਹੈ, ਠੀਕ ਹੈ।
ਹਾਂਜੀ ਹਾਂਜੀ, ਗੱਭਣਾ ਭਾਜੀ। ਹਾਂਜੀ,
ਤੇ ਕੱਦ ਕਾਠ ਜਿਹੜਾ ਦੋਸਤੋ ਪੂਰਾ ਵਧੀਆ ਹੈਗਾ, ਨਿੱਗਰ ਨੁੱਗਰ ਹੈਗੀ ਹੈ ਪੂਰੀ, ਤੇ ਕ੍ਰੋਸ ਅੰਗ ਦੇ ਵਿੱਚ ਆ, ਠੀਕ ਹੈ ਜੀ। ਤੇ ਸਾਹੀਵਾਲ ਪੱਖ ਹੈਗਾ ਇਸ ਵਹਿੜ ਦੇ ਵਿੱਚ ਵੀ, ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ। ਤੇ ਰਾਜਪਾਲ ਬਾਈ ਹਜੇ ਇਹ ਸੂਈ ਮਤਲਬ ਕਿੰਨੇ ਕੁ ਦਿਨ ਲੈ ਜਾਊ?
ਇਹ ਭਾਜੀ ਲੈ ਜੂ ਅਜੇ ਦੋ ਕੁ ਦਿਨ, ਅੱਜ ਜਾਂ ਕੱਲ ਤੱਕ ਸੂ ਪਊ, ਕੱਲ ਸ਼ਾਮਾਂ ਤੱਕ ਦੋ ਕੁ ਦਿਨਾਂ ਸੂ ਪਊਗੀ, ਤਿਆਰ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਤਿਆਰ ਪਰ ਤਿਆਰ ਹੀ ਹੈ ਫਿਰ ਤੇ ਕੰਮ।
ਮਿਲਕਿੰਗ ਇਹ ਕਿ ਭਾਜੀ ਵੀਹ ਤੋਂ ਪਲੱਸ ਹੀ ਕਹਿੰਦੇ ਚੱਲੂਗੀ।
ਠੀਕ ਹੈ।
ਮੈਂ ਇਹਨਾਂ ਨੂੰ ਵੀਹ ਲੀਟਰ ਕਿਹਾ, ਉਹ ਕਹਿੰਦੇ ਗਾੜੀਆਂ ਵੀਹ ਲੀਟਰ ਦਿੱਤਾ ਤੇ ਕੀ ਦਿੱਤਾ ਇਹਨੇ।
ਅੱਛਾ, ਵੀ ਐਡੀ ਵੈੜ ਆ, ਬਾਕੀ ਥਣ ਭਾਂਡਾ ਚੰਗਾ, ਥੋੜੀ ਭਾਲ ਹੈਗੀ ਇੱਕ ਸਾਈਡ ਉਲਟ ਬਹਿਣੀ ਦੀ ਹਨਾ, ਭਾਲ ਜਿਹੜੀ ਆ ਦੋਸਤੋ ਹੈਗੀ ਹੈ, ਠੀਕ।
ਹਾਂ ਹਾਂਜੀ ਹਾਂਜੀ ਹਾਂਜੀ, ਭਾਲ ਹੈਗੀ ਹੈਗੀ ਭਾਲ ਭਾਲ ਪੈ ਗਈ, ਅੱਜ ਪੈ ਗਈ ਆ। ਰਾਤੀ ਮੀਂਹ ਮੂੰਹ ਦਾ ਪਿਆ ਕਰਕੇ ਨਾ ਥਾਂ ਗਿੱਲਾ ਸੀ ਬਾਹਰ, ਉੱਥੇ ਵੱਜੀ ਤੇ ਭਾਲ ਪੈ ਗਈ ਰਾਤ।
ਹਾਂ ਠੀਕ ਆ। ਤੇ ਬਾਈ ਦੱਸਦਾ ਵੀ ਘੱਟੋ ਘੱਟ ਵੀ ਦੋਸਤੋ ਵੀਹ ਤੋਂ ਪਲੱਸ ਜਿਹੜਾ ਦੁੱਧ ਇਹਨੂੰ ਦੇਣਾ ਚਾਹੀਦਾ, ਕਿਉਂਕਿ ਵੈੜ ਆਪ ਕੱਦ ਬੁੱਤ ਦੀ ਚੰਗੀ ਆ। ਤੇ ਆਹ ਥਣ ਲੇਵਾ ਵੇਖ ਲਓ ਜੀ, ਠੀਕ ਆ।
ਖੋਲਦੇ ਰਾਤ।
ਖੋਲੋ ਜੀ, ਦਿਖਾ ਦਿਓ ਇਹ ਵੀ। ਬਾਕੀ ਜੇਕਰ ਰਾਜਪਾਲ ਭਾਈ ਅੱਜ ਕੋਈ ਲੈ ਕੇ ਜਾਂਦਾ ਤਿੱਪਣ ਤੁੱਪਣ ਦੇ ਵਿੱਚ ਵਧੀਆ ਬਿਲਕੁਲ
ਹਾਂਜੀ ਹਾਂਜੀ ਭਾਜੀ, ਆਪਾਂ ਆਨਲਾਈਨ ਵੀਡੀਓ ਕਾਲ ਕਰਕੇ ਟਿੱਪ ਕੇ ਵਿਖਾਵਾਂਗੇ, ਚੋ ਕੇ ਵਿਖਾਵਾਂਗੇ ਥੱਲੇ, ਜੇ ਕੋਈ ਭੈਣ ਭਰਾ ਆਪਣੇ ਨਾਲ ਸੌਦਾ ਕਰਦਾ ਨਾ।
ਬਿਲਕੁਲ। ਆਹ ਵੇਖੋ, ਇਧਰਲਾ ਪਾਸਾ ਭਾਰਾ, ਇਧਰਲਾ ਉਲਟ ਬਹਿਣੀ ਵਾਲਾ।
ਭਾਰਾ ਭਾਜੀ ਅੱਜ ਹੀ ਹੋਇਆ, ਭਲ ਪੈ ਗਈ ਆ, ਕੱਲ ਦੀਆਂ ਵੀਡੀਓ ਹੈਗੀਆਂ ਬਿਲਕੁਲ ਬਰਾਬਰ ਹੀ।
ਅੱਛਾ ਅੱਛਾ, ਆਹ ਵੇਖੋ, ਠੀਕ ਆ।
ਬਾਕੀ ਥਣ ਚੱਡਾ ਜਿਹੜਾ ਦੋਸਤੋ ਜਿੰਨਾ ਵੀ ਤੁਹਾਡੇ ਸਾਹਮਣੇ ਆ, ਬਿਲਕੁਲ ਇੱਕ ਬੰਨੇ ਭਾਲ ਜਿਹੜੀ ਜ਼ਰੂਰ ਹੈਗੀ ਆ, ਵਿਖਾਲਾ ਤੁਹਾਨੂੰ ਥੋੜਾ ਹੈਵੀ ਲੱਗੂਗਾ, ਭਾਲ ਹੈਗੀ ਆ ਹਵਾਨੇ ਦੇ ਵਿੱਚ ਤੇ ਬਣਤਰ ਹਵਾਨੇ ਦੀ ਤੁਸੀਂ ਵੇਖੋਗੇ ਢਲਕਾ ਜ਼ਰੂਰ ਤੁਹਾਨੂੰ ਨਜ਼ਰ ਨਜ਼ਰ ਆਊਗਾ। ਲੈ ਆਈਏ ਜੀ, ਮੋੜ ਦਿਓ। ਠੀਕ ਆ, ਢਲਕਾ ਥੋੜਾ ਜਿਹਾ ਨਜ਼ਰ ਜ਼ਰੂਰ ਆਊਗਾ, ਠੀਕ ਆ। ਤੇ ਬਾਕੀ ਕੱਦ ਬੁੱਤ ਦੀ ਵੱਡੀ ਆ, ਐਚ ਐਫ ਤੇ ਸਾਹੀਵਾਲ ਕ੍ਰੋਸਿੰਗ ਦੇ ਵਿੱਚ ਇੱਕ ਰੰਗ ਹੈਗੀ ਆ, ਬਿਲਕੁਲ ਬਲੈਕ, ਜੈਟ ਬਲੈਕ ਜਿਹੜੀ ਦੋਸਤੋ ਇਹ ਵਹਿੜ ਹੈਗੀ ਆ। ਸੂਆ ਤੀਜਾ ਹੋ ਸਕਦਾ, ਠੀਕ ਆ। ਤੇ ਆਹ ਥਣ ਭਾਂਡਾ ਜੀ, ਆਹ ਦੇਖੋ,
ਆਖਰ ਮਾਰ ਪਰ ਕੋਈ ਨਹੀਂ ਹੋ ਗਈ
ਆਹ ਦੇਖੋ ਜੀ, ਠੀਕ ਆ। ਰਾਜਪਾਲ ਬਾਈ, ਕੀ ਲੈਣ ਦੇਣ ਦਾ?
ਭਾਜੀ ਲੈਣ ਦੇਣੇ ਦਾ ਪਚਵੰਜਾ ਹਜ਼ਾਰ ਰੁਪਇਆ। ਹਾਂ ਨਾ ਜੀ।
ਪਚਵੰਜਾ ਹਜ਼ਾਰ, ਠੀਕ ਆ, ਪਚਵੰਜਾ ਹਜ਼ਾਰ,
ਹਾਂਜੀ ਹਾਂਜੀ, ਬਾਕੀ ਕੋਈ ਗੱਲ ਨਹੀਂ, ਥੋੜਾ ਬਾਅਦ ਕੋਈ ਮਾਨ ਤਾਨ ਕਰ ਦਾਂਗੇ ਕਿ ਕੋਈ ਭੈਣ ਭਰਾ ਫੋਨ ਲਾਊਗੇ ਤੇ ਜ਼ਰੂਰ ਕਰਾਂਗੇ।
ਠੀਕ ਹੈ।
ਆਪਣਾ ਇਹ ਕੰਮ ਹੈ ਕਿ ਆਪਾਂ ਨੂੰ ਜੇ ਕਿਸੇ ਦੇ ਡੰਗਰ ਪਸੰਦ ਆ ਗਿਆ ਨਾ, ਛੇਤੀ ਕੀਤਿਆਂ ਮੋੜਦੇ ਨਹੀਂ ਆਪਾਂ, ਆਪਾਂ ਨੂੰ ਬਜੇ ਚਾਹੇ ਨਾ ਬਜੇ, ਬਾਕੀ ਭੈਣ ਭਰਾ ਨੂੰ ਮੋੜਦੇ ਨਹੀਂ ਆਪਾਂ ਕਿਸੇ ਨੂੰ।
ਹੂੰ ਹੂੰ
ਜੇ ਜੇ ਕਿਸੇ ਦੇ ਡੰਗਰ ਪਸੰਦ ਆਇਆ ਗਿਆ, ਕਹਦੇ ਮੈਂ ਆ ਲੈਣਾ ਹੈ ਹਨਾ।
ਸਹੀ ਗੱਲ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ
ਜੇ ਕਿਤੇ ਡੰਗਰ ਪਹਿਲਾਂ ਵੇਚ ਗਿਆ, ਕੋਈ ਬਾਅਦ ਚ ਫੋਨ ਲਾਉਂਦਾ, ਉਹ ਤੇ ਮੈਂ ਕੁਝ ਕਹਿ ਨਹੀਂ ਸਕਦਾ ਜੇ ਪਹਿਲਾਂ ਕਿਸੇ ਦੀ ਸਾਈ ਆ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਸੋ ਇਹ ਦੋਸਤੋ ਤੀਜੇ ਨੰਬਰ ਤੇ ਵਹਿੜ ਆਪਾਂ ਤੁਹਾਨੂੰ ਦਿਖਾਈ ਆ ਵੀ ਲੈਣ ਦੇਣ ਜਿਹੜਾ ਵੀਰਾਂ ਦਾ ਵੀ ਕਰਨ ਦੇ ਇਰਾਦੇ ਨਾਲ ਵੀਰ ਕੋਈ ਵੀ ਆਊਗਾ, ਠੀਕ ਆ, ਕੋਈ ਵੀ ਕਸਰ ਹੋਈ, ਕੋਈ ਨੇੜਾ ਬੰਨਾ ਹੋਇਆ ਤਾਂ ਜਿਹੜਾ ਦੋਸਤੋ ਕੋਈ ਇਹ ਨਹੀਂ ਹੈਗਾ ਕਿ ਵੀ ਜਿਵੇਂ ਆਪਦੇ ਨਾ ਵੀ ਗੱਡ ਨਾਲ ਕੱਟਾ ਬੰਨਣ ਵਾਲੀ ਗੱਲ, ਉਹ ਨਹੀਂ ਕੰਮ ਹੈਗਾ ਵੀ।
ਮੋੜਦੇ ਨਹੀਂ ਆਪਾਂ। ਹਾਂਜੀ, ਉਹ ਨਹੀਂ ਬੰਦੇ। ਇਹ ਨਹੀਂ ਵੀ ਆਪਾਂ ਦਸ ਹਜ਼ਾਰ ਹੀ ਨਫਾ ਲੈਣਾ, ਪੰਜ ਹਜ਼ਾਰ ਹੀ ਲੈਣਾ, ਕੋਈ ਗੱਲ ਨਹੀਂ, ਆਪਾਂ ਨੂੰ ਬਜੇ ਚਾਹੇ ਨਾ ਬਜੇ, ਅਗਲੇ ਦੀ ਪਸੰਦ ਆ ਨੂੰ ਦੇ ਕੇ ਤੋਰਾਂਗੇ ਆਪਾਂ।
ਬਿਲਕੁਲ ਬਿਲਕੁਲ ਜੀ। ਅੱਛਾ ਵੀਰ ਰਾਜਪਾਲ, ਅੱਗੇ ਇਹ ਵੱਛੀ ਆ ਗਈ ਆਪਣੇ ਕੋਲ, ਸੂਆ ਦੂਜਾ ਹੈ, ਦੂਜੇ ਸੂਏ ਆ, ਤੇ ਦਿਨ ਹੈ ਵੀ ਇਹ ਲੈਂਦੀ ਹੈ
ਹਾਂਜੀ ਹਾਂਜੀ ਭਾਜੀ, ਇਹ ਦੂਜੇ ਸੂਏ, ਦੂਜੇ ਸੂਏ। ਹਾਂਜੀ ਹਾਂਜੀ, ਦਿਨ ਲੈਂਦੀ ਭਾਜੀ ਚਾਰ ਪੰਜ ਕੱਢ ਜਾਣੇ ਆ ਜੀ।
ਚਾਰ ਪੰਜ ਦਿਨ ਹਜੇ ਦੋਸਤੋ ਕੱਢ ਜਾਣੇ ਆ, ਠੀਕ ਆ।
ਹਾਂਜੀ,
ਤੇ ਆਹ ਮੂੰਹ ਮੱਥਾ, ਫੇਸ ਕੁਆਲਿਟੀ ਆ ਜੇ ਵੱਛੀ ਦੀ, ਦੂਜਾ ਸੂਆ ਬਿਲਕੁਲ ਸੂਣਾ ਤੇ ਪੰਜ ਚਾਰ ਦਿਨ ਬਾਕੀ ਸੂਣ ਦੇ ਵਿੱਚ। ਆਹ ਥਣ ਚੱਡੇ ਤੋਂ ਜੇ ਥਣ ਥੁਣ ਵੇਖੋਗੇ ਤਾਂ ਬਹੁਤ ਵਧੀਆ, ਠੀਕ ਆ। ਵਿੱਥ ਥੋੜੀ ਜਿਹੀ ਘੱਟ ਹੈਗੀ ਆ, ਬਟ ਥਣ ਜਿਹੜਾ ਪੂਰੇ ਸਾਈਜ਼ ਵਿੱਚ ਆ, ਲੰਬਾ ਥਣ ਆ, ਮੁੱਠੀ ਦਾ ਥਣ ਆ, ਠੀਕ ਆ। ਤੇ ਆਪਸੀ ਉਲਟ ਤੇ ਸੱਜੀ ਖੱਬੀ ਬਹਿਣੀ ਤੇ ਜਿਹੜਾ ਗੈਪ ਅੰਤਰ ਉਹ ਪੂਰਾ ਹੈਗਾ ਵਿੱਚ, ਠੀਕ ਆ। ਕੋਈ ਚਾਰ ਪੰਜ ਚਾਰ ਇੰਚ ਦਾ ਗੈਪ ਆ। ਤੇ ਅਗਲੇ ਪਿਛਲੇ ਥਣਾਂ ਦਾ ਜਿਹੜਾ ਪਿਛਲੇ ਥਣ ਨੇ ਉਲਟ ਸੱਜੀ ਖੱਬੀ ਬਹਿਣੀ ਵਾਲੇ, ਉਹਨਾਂ ਵਿੱਚ ਥੋੜਾ ਜਿਹਾ ਡਿਫਰੈਂਸ ਘੱਟ ਆ। ਬਾਕੀ ਜਿਹੜਾ ਬਹੁਤੇ ਵੀਰ ਜਿਹੜੇ ਪਸੰਦ ਕਰਦੇ ਹੋ ਥਣ ਥੁਣ ਤੁਸੀਂ ਹੈ ਮੁੱਠੀ ਵਾਲਾ, ਠੀਕ ਆ। ਆਹ ਜਿਹੜਾ ਫੇਸ ਕੁਆਲਿਟੀ ਆ, ਆਹ ਮੂੰਹ ਮੱਥੇ ਤੋਂ। ਤੇ ਦੂਜਾ ਸੂਆ ਸੂਣਾ ਵੱਛੀ ਨੇ, ਖੋਲ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਇਹ ਵੀ ਚੈੱਕ ਕਰਾ ਦਿੰਨੇ ਆ। ਦਿਖਾ ਦਿਓ ਜੀ, ਇਹ ਵੀ ਖੋਲ ਦਿਓ, ਆਹ ਡੱਬੀ ਬੈਠ ਖੋਲ ਦਿਓ, ਡੱਬੀ। ਹਾਂ,
ਤੇ ਬਣਾ ਲਾ ਵੀਡੀਓ।
ਆਹ ਦੇਖੋ ਜੀ, ਠੀਕ ਆ। ਦੂਜਾ ਸੂਆ ਦੋਸਤੋ ਸੂਣਾ ਇਹਨੇ, ਠੀਕ ਆ, ਦੂਜੇ ਸੂਏ ਦੇ ਵਿੱਚ ਆ। ਤੇ ਆ ਜਾਓ ਜੀ, ਰੋਕ ਲਓ ਇੱਥੇ, ਰੋਕ ਲਓ ਦੋ ਮਿੰਟ, ਆਹ ਦਿਖਾ ਦਿਓ ਮਾੜਾ ਜਿਹਾ। ਚਲੋ ਜੀ ਤੋਰ ਲਈਏ। ਸੈਕੰਡ ਟਾਈਮ ਮਾਰਾ ਦੋਸਤੋ, एक बार फिर मैं रिपीट कर देना, दूसरे ब्यांत में ब्याने वाली है। आ, तीन और चार दिन का जो दोस्तों समय अभी बाकी है ब्याने में, ठीक है।
ਥੋੜੀ ਕਿੰਨਾ ਲਾਈ ਹੈ ਕੁਰਸੀ ਨਾਲ ਬੰਦ ਬੰਦ।
ਰਾਜਪਾਲ ਭਾਈ, ਕੀ ਲੈਣ ਦੇਣ ਫਿਰ ਇਸ ਬੈਡ ਦਾ
ਜਿੰਨੇ ਵੀ ਮਰਜ਼ੀ ਲੈ ਜਾਓ ਭਾਜੀ।
ਦੱਸੋ?
ਮਗਰਲੀ ਵੈੜ ਦਾ ਆਪਣਾ ਗਿਫਟ ਹੀ ਹੁੰਦਾ ਹੈ, ਜਿਹੜੀ ਐਂਡ ਵਾਲੀ ਆਪਣੀ ਵੀਡੀਓ 'ਚ ਵੈੜ ਹੁੰਦੀ, ਉਹ ਗਿਫਟ ਹੀ ਹੁੰਦਾ ਆਪਣਾ।
ਅੱਛਾ, ਅੱਜ ਫਿਰ ਇਹ ਗਿਫਟ ਹੀ ਹੈ। ਅੱਛਾ,
ਚਾਲੀ ਹਜ਼ਾਰ ਦੀ ਦੇ ਦਾਂਗੇ।
ਚਾਲੀ ਹਜ਼ਾਰ ਦੀ, ਠੀਕ ਆ।
ਹਾਂਜੀ,
ਵੈਸੇ ਨਾਰਮਲੀ ਗੱਲ ਕਰੀਏ ਤੇ ਗਿਆਰਾਂ ਬਾਰਾਂ ਬਾਰਾਂ ਲੀਟਰ ਤੋਂ ਪਲੱਸ ਚਵਾ ਦੇਣਾ ਇਹਨਾਂ ਨੇ।
ਪਲੱਸ ਹੀ ਪਲੱਸ ਹੀ ਚੱਲੂਗੀ।
ਬਿਲਕੁਲ ਬਿਲਕੁਲ।
ਸੋਹਣੀ ਵੈੜ ਘਰੇ ਰੱਖਣ ਵਾਲੀ।
ਬਾਕੀ ਰੇਟ ਦੋਸਤੋ ਹਰ ਵਾਰ ਬਿਲਕੁਲ ਨਾਰਮਲ ਦਰਮਿਆਨੇ ਰੇਟ ਹੁੰਦੇ ਆ ਇਸ ਕਿੱਲੇ ਦੇ ਉੱਪਰ, ਤੇ ਬਾਹਰ ਨਾਲੋਂ ਕੋਈ ਦੋ ਚਾਰ ਹਜ਼ਾਰ ਪੰਜ ਹਜ਼ਾਰ ਹੋ ਸਕਦਾ ਬੈਠ ਦਾ ਵੀ ਤੁਹਾਨੂੰ ਫਰਕ ਨਜ਼ਰ ਆਵੇ। ਇਸ ਲਾਸਟ ਵਾਲੀ ਦੀ ਵੀ ਗੱਲ ਕਰੀਏ ਤੇ ਬਾਕੀ ਬੈੜਾਂ ਦੀ ਵੀ ਗੱਲ ਕਰੀਏ, ਹਰ ਇੱਕ ਦੇ ਵਿੱਚੋਂ ਫਰਕ ਜ਼ਰੂਰ ਨਜ਼ਰ ਆਊਗਾ। ਸੋ ਬਾਕੀ ਤਸੱਲੀ ਇੱਕ ਵਾਰੀ ਫਿਰ ਮੈਂ ਰਿਪੀਟ ਕਰ ਦਿੰਦਾ ਵੀ ਜਿਹੜੇ ਵੀਰ ਨੇ ਖਰੀਦਣੀ ਆ ਵੀਡੀਓ ਕਾਲ ਤੇ ਤਸੱਲੀ ਕਰ ਸਕਦਾ, ਜੇਕਰ ਨਹੀਂ ਪਹੁੰਚ ਹੁੰਦੀ ਤੇ ਜਿਹੜੇ ਵੀਰ ਕੋਲ ਸਮਾਂ ਆਪਦਾ ਘਰੇ ਇੱਥੇ ਵਿਜ਼ਿਟ ਕਰਕੇ ਤਸੱਲੀ ਕਰ ਲਿਓ,
ਹਾਂਜੀ, ਜ਼ਰੂਰ ਭਾਈ, ਜ਼ਰੂਰ ਕਰ ਸਕਦਾ।
ਠੀਕ ਆ। ਤੇ
ਆ ਕੇ ਜਿਹੜੀ ਗੱਭਣ ਹੈ ਉਹਨੂੰ ਤਿੱਪ ਸਕਦਾ ਆ, ਜਿਹੜੀ ਸੂਈ ਆ ਉਹਨੂੰ ਚੋ ਸਕਦਾ ਆ, ਆਪਦੀ ਦੋ ਟਾਈਮ ਚੋ ਸਕਦਾ।
ਚੋ ਸਕਦਾ।
ਆਪਾਂ ਘਰੇ ਵੀ ਰੋਟੀ ਪਾਣੀ ਦਾ ਵੀ ਪ੍ਰਬੰਧ ਪੂਰਾ ਕਰ ਰੱਖਾਂਗੇ ਉਹਦਾ। ਜੇ ਕਿਸੇ ਨੇ ਦੂਰੋਂ ਨੇੜੇ ਆਉਣਾ ਨਾ, ਕੋਈ ਕਿਸੇ ਗੱਲੋਂ ਆਪਾਂ ਟੋਟ ਨਹੀਂ ਕਿਸੇ ਨੂੰ ਆਉਣ ਦਿੰਦੇ, ਕੋਈ ਪਰੇਸ਼ਾਨੀ ਨਹੀਂ ਆਉਂਦੀ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ ਬਿਲਕੁਲ। ਸੋ ਬਹੁਤੀ ਦੋਸਤੋ ਵੀਰਾਂ ਦੀ ਸਮੱਸਿਆ ਹੁੰਦੀ ਹੈ ਵੀ ਆਉਣਾ ਜਾਣਾ, ਠੀਕ ਹੈ ਜੀ, ਬਾਈ ਪਤਾ ਅਰੇਂਜਮੈਂਟ ਨਾ ਹੋਵੇ ਕਿਤੇ, ਰਹਿਣ ਸਹਿਣ ਦਾ ਅਰੇਂਜਮੈਂਟ ਵੀ ਪੂਰਾ ਵੀਰ ਨੇ ਦੱਸਤਾ। ਬਾਕੀ ਅੱਗੇ ਤੁਹਾਡੇ ਉੱਪਰ ਡਿਪੈਂਡ ਆ ਕਿਵੇਂ ਤਸੱਲੀ ਕਰਦੇ ਹੋ, ਠੀਕ ਹੈ ਜੀ। ਤੇ ਰਾਜਪਾਲ ਭਾਈ ਨੰਬਰ ਆਪਣੇ ਸੰਪਰਕ ਜ਼ਰੂਰ ਦੇ ਦਈਏ।
ਭਾਈ ਨੰਬਰ ਹੈਗਾ ਆਪਣਾ ਸਤਾਸੀ ਦੋ ਅੱਸੀ ਪਚਵੰਜਾ ਇੱਕ ਉਨਤਾਲੀ।
ਹਾਂਜੀ, ਠੀਕ ਆ। ਇਹ 'ਤੇ WhatsApp ਵਗੈਰਾ ਵੀ ਚੱਲਦਾ ਨਾ ਜੀ?
ਹਾਂਜੀ, ਇੱਥੇ WhatsApp ਚੱਲਦਾ, Google Pay ਵੀ ਇੱਥੇ ਚੱਲਦਾ, ਸਭ ਕੁਝ ਇੱਥੇ।
ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਬਾਈ ਰਾਜਪਾਲ ਸਿੰਘ ਰਾਜੂ ਵੀਰ, ਤੇ ਖਾਸ ਅੱਜ ਪਿੰਡ ਆਪਣੀ ਵਿਜ਼ਿਟ ਸੀ ਦੋਸਤੋ ਮਾਛੀਕੇ ਨੇੜੇ ਖੇਮਕਰਨਾ ਦੋਸਤੋ, ਤਿੰਨ ਕਿਲੋਮੀਟਰ ਦੀ ਦੂਰੀ ਇਸ ਪਿੰਡ ਤੋਂ ਖੇਮਕਰਨਾ ਸ਼ਹਿਰ ਦੀ ਹੈਗੀ ਆ। ਬਿਲਕੁਲ ਨਾਲ ਲੱਗਦਾ ਬਾਰਡਰ ਹੈਗਾ, ਹਿੰਦੁਸਤਾਨ ਪਾਕਿਸਤਾਨ ਬਾਰਡਰ ਥੋੜ੍ਹੀ ਦੂਰੀ ਤੇ ਆ। ਪਿੰਡ ਵਿਜ਼ਿਟ ਕਰਕੇ ਤਸੱਲੀ ਕਰ ਸਕਦੇ ਹੋ ਜਿੰਨੇ ਪਸ਼ੂ ਦਿਖਾਏ ਗਏ ਆ। ਬਾਕੀ ਚੁਆਈ ਜਿਹੜੀ ਆ ਤੁਹਾਨੂੰ ਇਹਨਾਂ ਦੋ ਵਹਿੜਾਂ ਦੀ ਉਹ ਆਪਾਂ ਵੀਡੀਓ ਦੇ ਵਿੱਚ ਕਰਕੇ ਦਿਖਾ ਦਿੱਤੀ ਆ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਚਾਹੀ ਕਰਨੀ ਹੈ ਜੀ।